ਓਏ ਐਡੀ ਔਕਾਤ ਹੈਗੀ ਹੈ ਮੇਰੀ? ਹੈਂ? ਐਡੀ ਔਕਾਤ ਦਾ ਮਾਲਕ ਨਹੀਂ ਹੈਗਾ ਮੈਂ। ਜਿਉਂਦਾ ਰਹ ਮੇਰੇ ਸੋਹਣਿਆ। ਮੈਂ ਤੇ ਜਿਹਦੇ ਸਿਰ ਤੇ ਪੱਗ ਹੋਵੇ ਉਹਦਾ ਤੇ ਦੇਣਾ ਮੇਰੀਆਂ ਸੱਤ ਪੁਸ਼ਤਾਂ ਨਹੀਂ ਦੇ ਸਕਦੀਆਂ, ਤੈਂ ਤੇ 7 ਦੂਣੀ 14 ਦਾ ਉਧਾਰ ਕਿਤੇ ਨਾ ਮੇਰੇ ਸਿਰ ਚੜ੍ਹਾਤਾ। ਮੈਂ ਕਸਮੀ ਗੱਲ ਕਹਿਣਾ, ਮੈਂ ਇਸ ਪੀਰ ਦੇ ਦਰਬਾਰ ਤੇ ਮੈਂ ਕੋਈ ਕਲਾਕਾਰ ਨਹੀਂ, ਮੈਂ ਤਾਂ ਨੌਕਰ ਹਾਂ ਤੁਹਾਡਾ। ਮੇਰੀ ਡਿਊਟੀ ਲੱਗੀ ਹੈ ਦੱਸਣ ਤੇ, ਓਏ ਲੋਕ ਕਿੱਧਰ ਨੂੰ ਤੁਰ ਪਏ, ਇਹਨਾਂ ਨੂੰ ਸਿੱਧੇ ਰਾਹ ਪਾਓ ਓਏ। ਤੇ ਮੈਂ ਇਸ ਚੀਜ਼ ਦਾ, ਇਸ ਔਕਾਤ ਦਾ ਮਾਲਕ ਨਹੀਂ ਸੀ ਜੋ ਅੱਜ ਇਸ ਸਰਦਾਰ ਭਰਾ ਨੇ ਮੈਨੂੰ ਬਖਸ਼ਤਾ। ਤੇਰੀ ਤਹਿ ਦਿਲੋਂ, ਤਹਿ ਦਿਲੋਂ ਸ਼ੁਕਰਾਨਾ ਤੇਰਾ, ਲਵ you ਆ। ਤੇਰੀ ਕਰਨੀ ਨੂੰ ਸਲਾਮ ਆ ਬਾਬਾ, ਲਵ you ਆ। ਟਰੱਕ ਭਰ ਕੇ, ਮੈਂ ਕਹਿੰਦਾ ਉਸ ਮੁੰਡੇ ਨੂੰ ਟਰੱਕ ਭਰ ਕੇ ਸੀ, ਤੈਨੂੰ ਤੇ ਡੱਬਿਆਂ ਵਾਲੀ ਟ੍ਰੇਨ ਭਰ ਕੇ। ਇਸ ਕਰਕੇ ਨਹੀਂ ਤੂੰ ਮੇਰੀ ਫੋਟੋ ਬਣਾਈ ਹੈ। ਮੈਂ ਕਹਿੰਦਾ ਵੀ ਤੂੰ ਮੈਨੂੰ ਇਹ ਯਾਦ ਕਰਾਇਆ ਕਿ ਯਾਰ ਕਾਸ਼ੀ ਤੂੰ ਇੱਥੋਂ ਤੱਕ ਪਹੁੰਚ ਵੀ ਗਿਆ ਹੈ। ਹੈਂ? ਵਾਹ ਓਏ, ਕੌਣ ਹੈ ਤੂੰ ਓਏ? ਤੈਨੂੰ ਜਾਣਦਾ ਵੀ ਹੈ ਕੋਈ? ਹੈਂ? ਇਹਨੂੰ ਪੁੱਛ ਰਿਹਾ ਮੈਂ। ਅੰਮ੍ਰਿਤ ਬਾਵੇ ਦੇ ਨਾਂ ਤੇ ਤਾੜੀ ਲਾਓ ਇੱਕ ਵਾਰੀ। ਅੰਮ੍ਰਿਤ ਬਾਵਿਆ, ਤੂੰ ਤੇ ਨਾਂ ਵੀ ਚੰਗਾ ਚੱਕੀ ਫਿਰਦਾ ਅੰਮ੍ਰਿਤ। ਹੈਂ? ਜਿਹੜਾ ਜਲ ਗੁਰੂ ਦੇ ਚਰਨਾਂ ਨੂੰ ਸਪਰਸ਼ ਹੋ ਜਾਵੇ, ਅੰਮ੍ਰਿਤ ਹੋ ਜਾਂਦਾ। ਤੇ ਬਾਵਾ punjab ਦਾ ਫੋਕ ਰੰਗ ਹੈ। ਲੋਕੀ ਕਹਿੰਦੇ ਆ ਦੁਆ ਦੇਣ ਵੇਲੇ, ਕਹਿੰਦੇ ਜਾ ਓਏ ਤੇਰੀ ਉਮਰ ਇੱਕ ਫੋਕ ਗੀਤ ਜਿੰਨੀ ਹੋ ਜਾਵੇ। ਫੋਕ ਗੀਤ ਨਾ ਮੁੱਕਣ ਚ ਆਉਂਦਾ ਤੇ ਨਾ ਉਮਰ ਮੁੱਕੇ, ਤੇ ਤੂੰ ਬਾਵਾ ਉਹ ਵੀ ਫੋਕ ਗੀਤ ਵੀ ਚੱਕੀ ਫਿਰਦਾ, ਜਿਉਂਦਾ ਵਸਦਾ ਰਹਿ। ਧੰਨ ਗੁਰੂ ਨਾਨਕ ਪਾਤਸ਼ਾਹ, ਕਲਗੀਧਰ ਪਾਤਸ਼ਾਹ ਤੈਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦਾ ਵਸਦਾ ਰਹਿ ਅੰਮ੍ਰਿਤ। Thank you, ਸ਼ੁਕਰੀਆ। ਆ ਜਾਓ, ਆ ਫੋਟੋ ਕਰੀਂ ਬਾਈ ਦੀ। ਇਹ ਦੁਨੀਆ ਸਾਰੇ ਦੁਸ਼ਮਣ ਕਹਿੰਦੇ ਆ ਵੀ ਉਹਨਾਂ ਵਰਗਾ ਯੋਧਾ ਦੁਬਾਰਾ ਨਾ ਕੋਈ ਆ ਜਾਵੇ, ਇਹਨਾਂ ਦੀ ਸੋਚਣੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦੇ ਨਾਂ ਤੇ ਤਾੜੀ ਲਾਓ ਇੱਕ ਵਾਰੀ। ਸਵਾ ਸਵਾ ਮਣ ਦਾ ਖੰਡਾ ਓਏ, ਚੱਕਣ ਵਾਲੇ ਦੀ ਤੇ ਗੱਲ ਠੀਕ ਹੈ, ਓਏ ਜਿਹਦੀ ਗਰਦਨ ਤੇ ਪੈਂਦਾ ਹੋਊਗਾ ਉਹਦਾ ਕੀ ਬਣਦਾ ਹੋਊਗਾ, ਇੱਕ ਵਾਰੀ ਖਿਆਲ ਕਰਕੇ ਦੇਖੋ ਬਾਬਾ। ਜਿਹੜਾ ਬਿਨਾਂ ਸੀਸਾਂ ਤੋਂ ਲੜੇ ਆ, ਕੋਈ ਨਾ ਕੋਈ ਯੋਧਿਆਂ 'ਚ ਗੱਲ ਹੋਊਗੀ। ਪੰਜਾਬੀਓ, ਤੁਹਾਡਾ ਨਾਂ ਬਹੁਤ ਉੱਚਾ, ਸਹੁੰ ਲੱਗੇ ਰੱਬ ਦੀ, ਸਾਡੇ ਨੌਜਵਾਨਾਂ ਨੇ ਖਰਾਬ ਕਰ ਲਿਆ ਹੋਇਆ ਹੈ। ਕਿਵੇਂ? ਧੀਆਂ ਵੀ ਕੁਝ ਧੀਆਂ ਨਾ ਰਹਿ ਗਈਆਂ, ਗਊ ਗਾਰੇ ਵਿੱਚ ਖੁੱਭ ਗਈ ਏ। ਧੀਆਂ ਵੀ ਕੁਝ ਧੀਆਂ ਨਾ ਰਹਿ ਗਈਆਂ, ਗਊ ਗਾਰੇ ਦੇ ਵਿੱਚ ਖੁੱਭ ਗਈ ਏ। Punjab ਦੀ ਜਵਾਨੀ ਲੋਕੋ ਅੱਜ ਕੱਲ੍ਹ ਨਸ਼ੇ ਦੇ ਵਿੱਚ ਡੁੱਬ ਗਈ ਏ। Punjab ਦੀ ਜਵਾਨੀ ਲੋਕੋ ਅੱਜ ਕੱਲ੍ਹ ਨਸ਼ੇ ਦੇ ਵਿੱਚ ਡੁੱਬ ਗਈ ਏ।